ਬੀਤੇ ਦਿਨੀ ਪੰਜਾਬ ਕੈਬਨਿਟ ਮੀਟਿੰਗ ਵਿੱਚ ਲੋਕਾਂ ਦੇ ਹਿੱਤਾਂ ਲਈ ਲਏ ਗਏ ਅਹਿਮ ਫੈਸਲੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੀਤੀ ਪ੍ਰੈਸ ਕਾਨਫਰੰਸ ਪ੍ਰੈਸ ਕਾਨਫਰੰਸ ਦੇ ਅੰਦਰ ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਕ ਵਰਿੰਦਰ ਗੋਇਲ ਜੀ ਮਾਈਨਿੰਗ ਮਿਨਿਸਟਰ ਮੇਰੇ ਖਾਬੇ ਪਾਸੇ ਹਰਦੀਪ ਮੁੰਡਿਆ ਜੀ ਰੈਵਨਿਊ ਮਿਨਿਸਟਰ ਅੱਜ ਇੱਕ ਅਹਿਮ ਪੰਜਾਬ ਕੈਬਨਟ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਚ ਹੋਈ ਜਿਹਦੇ ਅੰਦਰ ਕਾਫੀ ਸਾਰੇ ਫੈਸਲੇ ਵੱਖ-ਵੱਖ ਪਾਲਸੀਆਂ ਨੂੰ ਲੈ ਕੇ ਹੋਏ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ 2022 ਤੋਂ ਲੈ ਕੇ ਹੁਣ ਤੱਕ ਲਗਾਤਾਰ ਪੰਜਾਬ ਦੇ ਲੋਕਾਂ ਦੇ ਪੱਖ ਵਿੱਚ ਲਗਾਤਾਰ ਫੈਸਲੇ ਹੋ ਰਹੇ ਨੇ ਹਰੇਕ ਸਾਲ ਹਰੇਕ ਕੈਬਨਟ ਦੇ ਅੰਦਰ ਕਿਸੇ ਕੈਬਨਟ ਦੇ ਅੰਦਰ ਰੋਜ਼ਗਾਰ ਦਾ ਝੰਡਾ ਹੁੰਦਾਗਾ ਕਿਸੇ ਕੈਬਨਟ ਦੇ ਅੰਦਰ ਲੋਕਾਂ ਨੂੰ ਸਹੂਲਤ ਦੇਣ ਦਾ ਝੰਡਾ ਹੁੰਦਾਗਾ ਔਰ ਕਿਸੇ ਕੈਬਨਟ ਦੇ ਅੰਦਰ ਰੈਵਨਿਊ ਜਨਰੇਸ਼ਨ ਹੁੰਦੀ ਆ ਔਰ ਕਿਸੇ ਕੈਬਨਟ ਦੇ ਅੰਦਰ ਖਰਚਿਆਂ ਦੀ ਗੱਲ ਕੀਤੀ ਜਾਂਦੀ ਆ ਸੋ ਅੱਜ ਦੀ ਕੈਬਨਟ ਮੀਟਿੰਗ ਦੇ ਅੰਦਰ ਬਹੁਤ ਹੀ ਅਹਿਮ ਇਸ ਮੀਟਿੰਗ ਦੇ ਅੰਦਰ ਮੁੱਖ ਮੰਤਰੀ ਤੀਰਥ ਯਾਤਰਾ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਯੋਜਨਾ ਉਸ ਹੀ ਬਣਾਈ ਆ ਹਰਦੀਪ ਬੁੰਡਿਆ ਜੀ ਰੈਵਨਿਊ ਡਿਪਾਰਟਮੈਂਟ ਦੇ ਮਿਨਿਸਟਰ ਨੇਗੇ ਇਹਨਾਂ ਦੇ ਡਿਪਾਰਟਮੈਂਟ ਨੇਗੇ ਮਾਲ ਪੁਨਰਵਾਸ ਤਿਆਫਤ ਪ੍ਰਬੰਧਨ ਦੇ ਡਿਪਾਰਟਮੈਂਟ ਵੱਲੋਂ ਇਹ ਜਿਹੜੀ ਯੋਜਨਾ ਬਣਾਈ ਗਈ ਜੀ ਜਿਹਦੇ ਵਿੱਚ ਲਗਭਗ 50 ਇਹਨਾਂ ਦੇ 50 ਸਾਲ ਤੋਂ ਕਿਉਂਕਿ ਜਦੋਂ ਵੀ ਕੋਈ ਬਨੁਖ ਵੱਡੀ ਉਮਰ ਦਾ ਹੋ ਜਾਂਦਾ ਹੈਗਾ ਤਾਂ ਹਮੇਸ਼ਾ ਉਹਦੀ ਤਰਜੀਹ ਰਹਦੀ ਆ ਕਿ ਮੈਂ ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਂ ਖਾਸ ਕਰਕੇ ਮੈਂ ਦੇਖਿਆ ਸਾਡੇ ਪੰਜਾਬੀਆਂ ਦੀ ਇੱਛਾ ਕੀ ਕਿ ਜਦੋਂ ਵੱਡੀ ਉਮਰ ਹੁੰਦੀ ਆ ਤਾਂ ਉਹ ਤੋਂ ਸਾਰੇ ਜਣੇ ਵੈਸੇ ਤਾਂ ਅੱਜਕੱਲ ਨੌਜਵਾਨਾਂ ਦੀ ਵੀ ਬਹੁਤ ਬੜਾ ਟ੍ਰੈਂਡ ਆ ਪਰ ਲੇਕਿਨ ਇਹ ਸੱਚਾ ਕਿ ਜਦੋਂ ਵੱਡੀ ਉਪਰ ਹੁੰਦੀ ਹੈ ਤਾਂ ਸਾਰੇ ਕੋਸ਼ਿਸ਼ ਕਰਦੇ ਨੇਗੇ ਕਿ ਆਪਣੇ ਆਪਣੇ ਧਾਰਮਿਕ ਸਥਾਨ ਜਿੱਥੇ ਕੋਈ ਮੰਦ ਆ ਜਾਂ ਦੂਸਰੇ ਧਾਰਮਿਕ ਸਥਾਨ ਸਾਰਿਆਂ ਦੇ ਅੰਦਰ ਯਾਤਰਾ ਜਿਹੜੀ ਆ ਉਹ ਕੀਤੀ ਜਾਵੇ ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ ਕਿ ਅਸੀਂ ਸੂਬੇ ਦੇ ਉਹ ਵਿਅਕਤੀ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਆ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਆ ਔਰ ਉਹ ਧਾਰਮਿਕ ਸਥਾਨ ਤੇ ਜਾਣਾ ਚਾਹੁੰਦੇ ਨੇਗੇ ਸਰਕਾਰ ਨੇ ਉਹਨਾਂ ਲਈ ਪ੍ਰਬੰਧ ਕੀਤਾਗਾ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਸਰਕਾਰ ਤਾਰਮਕ ਸਥਾਨਾਂ ਦੇ ਦਰਸ਼ਨ ਕਰਾਵਾਂਗੇ ਔਰ ਇਹਦੇ ਲਈ 100 ਕਰੋੜ ਰੁਪਏ ਜਿਹੜਾ 100 CR ਵਾਜ ਫੰਡ ਜਿਹੜਾ ਉਹ ਅਲਾਟ ਕੀਤਾ ਗਿਆਗਾ ਔਰ 30000 ਤਰ੍ਹਾਂ ਤੇ ਜਾਣ ਵਾਲੇ ਜਿਹੜੇ ਯਾਤਰੀ ਹੋਣਗੇ ਉਹਨਾਂ ਦੀ ਰਜਿਸਟ੍ਰੇਸ਼ਨ ਦਾ ਕੰਮ April ਦੇ ਆਖਰੀ ਮਹੀਨੇ ਸ਼ੁਰੂ ਹੋਇਆ ਕਰੂਗਾ ਔਰ ਮਈ ਚ ਯਾਤਰਾ ਜਿਹੜੀ ਆ ਉਹਦਾ ਸ਼ੁਭ ਆਰੰਭ ਹੋਊਗਾ ਔਰ ਸਾਡਾ ਕਿਉਂਕਿ ਪੰਜਾਬ ਇੱਕ ਬਹੁਤ ਹੀ ਅਮੀਰ ਸਭਿਆਚਾਰਕ ਸੂਬਾ ਦਾ ਔਰ ਪੰਜਾਬੀ ਲੋਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇਗੇ ਔਰ ਧਾਰਮਿਕ ਵਿਖਰ ਦਾ ਹੁੰਦੇ ਹੋਏ ਵੀ ਸਭ ਚ ਬਹੁਤ ਹੀ ਬੈਸਵੰਦਾ ਚੰਗੀ ਜਿਹੜੀ ਆ ਉਹ ਧਾਰਮਿਕ ਸਾਂਝ ਲੋਕਾਂ ਚ ਫਾਇਦਾ ਹੋਈ ਹੋਈ ਆ ਲੋਕ ਆਪਣੀ ਧਾਰਮਿਕ ਸਾਧ ਨੂੰ ਜਿਹੜਾ ਉਹ ਵਰਕਰਾਰ ਰੱਖਦੇ ਨੇਗੇ ਸੋ ਅੱਜ ਇਹ ਬਹੁਤ ਵੱਡਾ ਅਸੀਂ ਅਨਾਉਂਸ ਕੀਤਾਗਾ ਕਿ ਸਾਰੀ ਯਾਤਰਾ ਜਿਹੜੀ ਆ ਉਹ 에어 ਕੰਡੀਸ਼ਨਰ ਯਾਤਰਾ ਹੋਊਗੀ ਆਰਾਮਦਾਇਕ ਹਰ ਹਾਸ ਜਿਹੜੀ ਆ ਉਹਦਾ ਪ੍ਰਬੰਧ ਕੀਤਾ ਜਾਊਗਾ ਔਰ ਖਾਣ ਪੀਣ ਦੀ ਵਿਵਸਥਾ ਜਿਹੜੀ ਆ ਉਹ ਵਿਵਸਥਾ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਜਾਊਗਾ ਔਰ ਇਹਦੇ ਅੰਦਰ ਅਸੀਂ ਇੱਕ ਮੈਕੈਨਿਜ਼ਮ ਬਣਾਇਆਗਾ ਕਿ ਡਿਪਾਰਟਮੈਂਟਾਂ ਦੇ ਸੈਕਟਰੀ ਸਾਹਿਬਾਨ ਜਾਂ ਉਹਨਾਂ ਦੇ ਪ੍ਰਤੀਨਿਧ ਜਿਹੜੇ ਨੇ ਕਿ ਉਹ ਕਮੇਟੀ ਦੇ ਅੰਦਰ ਹੋਣਗੇ ਔਰ ਸਾਰੀਆਂ ਸਾਈਟਸ ਮੰਨ ਲਓ ਕਿਹੜੀ ਸਾਈਟ ਤੇ ਜਾਣਾਗਾ ਪੰਜਾਬ ਦੇ ਲੋਕ ਸ੍ਰੀ ਹਰਮੰਦਰ ਸਾਹਿਬ ਦੁਰਗਿਆਣਾ ਮੰਦਿਰ ਜਾਂ ਹੋਰ ਧਾਰਮਿਕ ਸਥਾਨ ਜਾਂ ਯੂਪੀ ਦੇ ਅੰਦਰ ਅਯੁੱਧਿਆ ਮੰਦਿਰ ਦੇਖਣ ਲਈ ਜਾਂ ਹੋਰ ਥਾਵਾਂ ਦੇ ਉੱਤੇ ਜਿੱਥੇ ਵੀ ਅਸੀਂ ਬਹੁਤ ਸਾਰੀਆਂ ਸਾਈਟਾਂ ਨੇ ਜਿਹੜੀਆਂ ਉਹ ਬੜੀ ਜਲਦੀ ਧਾਰਮਿਕ ਸਾਈਟਾਂ ਉਹਨਾਂ ਦਾ ਬੜੇ ਜਲਦੀ ਦੱਸ ਰਿਹਾਗੇ ਔਰ ਆਲੇ ਸਵੇਚ ਉਹ ਸਾਰੀਆਂ ਸਾਈਟਾਂ ਸਾਡੇ ਮੁੰਡਿਆ ਸਾਹਿਬ ਦਾ ਡਿਪਾਰਟਮੈਂਟ ਹਰਦੀਪ ਮੁੰਡਿਆ ਜੀ ਦਾ ਉਹ ਡਿਪਾਰਟਮੈਂਟ ਆਡੈਂਟੀਫਾਈ ਕਰੂਗਾ ਔਰ ਉਸ ਬਾਅਦ ਅਸੀਂ ਅਨਾਉਂਸ ਕਰਾਂਗੇ ਜਿਹਨੇ ਜਾਣਾਗਾ ਉਹ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਬਸ ਦੇ ਰਾਹੀਂ ਰੇਲ ਗੱਡੀ ਦੇ ਰਾਹੀਂ ਉਹ ਯਾਤਰਾ ਜਿਹੜੀ ਆ ਮੁਫਤ ਕਰ ਸਕਦਾਗਾ ਸੋ ਅੱਜ ਇਹ ਯਾਤਰਾ ਦੀ ਜਿਹੜੀ ਪਰਵਾਨਗੀ ਜਿਹੜੀ ਆ ਉਹ ਅੱਜ ਦੀ ਕੈਬਨਿਟ ਦੇ ਅੰਦਰ ਸਾਰੇ ਸਾਡੇ ਸਾਥੀ ਸਹਿਬਾਨ ਵੱਲੋਂ ਔਰ ਮਾਨਯੋਗ ਮੁਖਬਤੀ ਸਰਪੰਖ ਵਨ ਸ੍ਰੀ ਮਾਨਜੀ ਬਲਵੰਤ ਦਿੱਤੀ ਗਈ ਆ ਇੱਕ ਵੱਡਾ ਫੈਸਲਾ ਮੈਂ ਸਮਝਦਾ ਪੰਜਾਬੀਆਂ ਦੇ ਹੱਕ ਵਿੱਚ ਹੋਇਆਗਾ ਔਰ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਸਿੱਖਿਆ ਨੂੰ ਲੈ ਕੇ ਸਿੱਖਿਆ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਚਿੰਤਤ ਰਹਿੰਦੇ ਆ ਕਿ ਪੰਜਾਬ ਦੇ ਅੰਦਰ ਸਿੱਖਿਆ ਦੇ ਵਿੱਚ ਕਿਸ ਤਰ੍ਹਾਂ ਸੁਧਾਰ ਕੀਤੇ ਜਾ ਸਕਣ ਜੋ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ 2022 ਤੋਂ ਲੈ ਕੇ ਲਗਾਤਾਰ ਚਾਹੋ ਸਕੂਲ ਆਫ ਫੈਮਿਨਸ ਦੀ ਸਥਾਪਨਾ ਹੋਵੇ ਚਾਹੇ ਦੇ ਆਫਕਾ ਨੂੰ ਸਾਡੇ ਦੇ ਆਫਕਾ ਨੂੰ ਜਿਹੜੇ ਸਾਡੇ ਦੇ ਆਫਕ ਨੇਗੇ ਉਹਨਾਂ ਨੂੰ ਮੈਸੇਂਡਾ ਸਿੰਗਾਪੁਰ ਭੇਜਣ ਦੀ ਗੱਲ ਹੋਵੇ ਫਿਨਲੈਂਡ ਭੇਜਣ ਦੀ ਗੱਲ ਹੋਵੇ ਆਈਆਈਟੀ ਅਹਮਦਾਬਾਦ ਭੇਜਣ ਦੀ ਗੱਲ ਹੋਵੇ ਤਾਂ ਕਿ ਉੱਥੋਂ ਉਹ ਟ੍ਰੇਨਿੰਗ ਲੈ ਕੇ ਆਉਣ ਆ ਕੇ ਸਾਡੇ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਦੀ ਪੜ੍ਹਾਈ ਕਰਾ ਸਕਣ ਸਾਡੇ ਬੱਚਿਆਂ ਦਾ ਸਟੈਂਡਰਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਦਾ ਕਰ ਸਕਣ ਸੋ ਉਸੇ ਤਹਿਤ ਉਸੇ ਕੜੀ ਤਹਿਤ ਉਸੇ ਲੜੀ ਤਹਿਤ ਮੈਂ ਸਮਝਦਾ ਅੱਜ ਇੱਕ ਐਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਲਿਆ ਗਿਆ ਅਸੀਂ ਜਿਹੜੇ 118 ਸਕੂਲ ਲਏਗੇ ਜਿਹੜੇ 118 ਸਕੂਲ ਆਫ ਐਮੀਨੈਂਸ ਰੇ ਉਹਨਾਂ ਵਿੱਚੋਂ ਪਹਿਲਾ ਅਸੀਂ 80 ਸਕੂਲਾਂ ਦੀ ਅੱਜ ਚੋਣ ਕੀਤੀ ਆ ਅੱਜ ਅਸੀਂ 80 ਸਕੂਲਾਂ ਦੀ ਜੁਆਨ ਕੀਤੀ ਆ ਜਿੱਥੇ ਅਸੀਂ ਇਹਦਾ ਨਾਂ ਰੱਖਿਆ ਸਕੂਲ ਮੈਂਟਰਸ਼ਿਪ ਜੜੀਆ ਸਕੂਲ ਮੈਂਟਰਸ਼ਿਪ ਜੜੀਆ ਉਸ ਸਕੀਮ ਦਾ ਨਾ ਪ੍ਰੋਗਰਾਮ ਸ਼ੁਰੂ ਕੀਤਾਗਾ ਜਿੱਥੇ ਸਾਡੇ ਸਾਰੇ ਜਿਹੜੇ ਆਈਐਸ ਨੇ ਆਈਬੀਐਸ ਨੇ ਆਈਐਫਐਸ ਨੇ ਜਾਂ ਪੰਜਾਬ ਸਰਕਾਰ ਦਾ ਹੋਰ ਜਿਹੜੀਆਂ ਸਿਵਲ ਸਰਵਿਸਸਾਂ ਦਾ ਸੰਬੰਧਿਤ ਅਧਿਕਾਰੀ ਨੇ ਸਾਡੇ ਉਹ ਸਾਰੇ ਸਾਰੇ ਇੱਕ ਇੱਕ ਸਕੂਲ ਜਿਹੜਾ ਡਾਪਟ ਕਰਨਗੇ ਆਨ ਵਾਲੇ ਸਮੇਂ ਚ ਸਾਰੇ ਸੀਨੀਅਰ ਅਧਿਕਾਰੀ ਜੂਨੀਅਰ ਅਧਿਕਾਰੀ ਜਿਹੜੇ ਆਈਐਸ ਨੇ ਆਈਪੀਐਸ ਅਧਿਕਾਰੀ ਨੇ ਆਈਐਫਐਸ ਅਧਿਕਾਰੀ ਦੇਗੇ ਉਹ ਇੱਕ ਇੱਕ ਸਕੂਲ ਜਿਹੜਾ ਅਡਾਪਟ ਕਰਨਗੇ ਉਹਨਾਂ ਸਕੂਲਾਂ ਦਾ ਸਾਰਾ ਜਿਹੜਾ ਦੇਖਣਗੇ ਉਹ ਬੱਚਿਆਂ ਦੇ ਨਾਲ ਇੱਕ ਭਾਵਨਾਤਮਕ ਸਾਂਹ ਜਿਹੜੀ ਆ ਉਹ ਪੈਦਾ ਕਰਨਗੇ ਬੱਚਿਆਂ ਦੇ ਨਾਲ ਇੱਕ ਲਵ ਐਂਡ ਅਫੈਕਸ਼ਨ ਵਾਲਾ ਰਿਸ਼ਤਾ ਜਿਹੜਾ ਉਹ ਕਾਇਮ ਕਰਨਗੇ ਕਿਉਂਕਿ ਉਹ ਜਦੋਂ ਇੱਕ ਨਵਾਂ ਚੁਣਿਆ ਆਈਐਸ ਜਾਂ ਆਈਪੀਐਸ ਜਾਂ ਕੋਈ ਹੋਰ ਅਫਸਰ ਜੋ ਤੋ ਜਾ ਕੇ ਕਿਸੇ ਸਕੂਲ ਦੇ ਅੰਦਰ ਬੱਚਿਆਂ ਦਾ ਮਾਰਗਦਰਸ਼ਕ ਕਰੂਗਾ ਬੱਚਿਆਂ ਨੂੰ ਸਮਝਾਊਗਾ ਤਾਂ ਘੱਟੋ ਘੱਟ ਜਿਹੜੇ ਬੱਚੇ ਨੇ ਉਹਨਾਂ ਦੇ ਅੰਦਰ ਸਿਵਲ ਸਰਵਿਸਸ ਦੇ ਵਿੱਚ ਜਾਣ ਦੇ ਲਈ ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਉਹਨਾਂ ਦੇ ਅੰਦਰ ਜਿਹੜਾ ਅੱਗੇ ਵਧਣ ਦੀ ਭਾਵਨਾ ਔਰ ਮੈਸਬਨ ਦਾ ਬਹੁਤ ਸਾਰੇ ਰਾਸਤੇ ਜਿਹੜੇ ਨੇਗੇ ਉਹ ਇੱਥੋਂ ਹੀ ਨਿਕਲਦੇ ਸਕੂਲ ਚੋਂ ਨਿਕਲਦੇ ਨੇਗੇ ਉਹਨਾਂ ਸਾਰਿਆਂ ਨੂੰ ਆਇਡੈਂਟੀਫਾਈ ਕਰਨ ਦੇ ਅੰਦਰ ਜਿਹੜਾ ਆਫੀਸਰ ਆਗਾ ਉਹ ਬੱਚਿਆਂ ਦੇ ਲਈ ਬਹੁਤ ਵੱਡਾ ਸਹਾਇਕ ਸਦ ਹੋਊਗਾ ਸੋ ਸਕੂਲ ਮੈਂਟਰਸ਼ਿਪ ਜਿਹੜੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਆ ਉਹ ਅੱਜ ਸਾਡੀ ਸਰਕਾਰ ਵੱਲੋਂ ਕੀਤੀ ਆ ਮੈਸਬਨ ਦਾ ਇਹਦੇ ਨਾਲ ਪੰਜਾਬ ਦੇ ਜਿਹੜੇ ਵਿਦਿਆਰਥੀ ਨੇਗੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਔਰ ਸਾਰੇ ਅਧਿਕਾਰੀ जेड़ा भी अधिकारी स्कूल अडोप्ट एक, एक स्कूल घटो घट पांच साल अडॉप्ट करके पांच साल अडॉप्ट करके रखूगा मान लो स्कूल ऑफ एमी छाजली ਮੇਰੇ ਹਲਕੇ ਦਾ ਸਕੂਲ ਆ ਉਹਨੂੰ ਕਿਸੇ ਆਈਐਸ ਅਧਿਕਾਰੀ ਨੇ ਜਾਂ ਆਈਪੀਐਸ ਅਧਿਕਾਰੀ ਨੇ ਅਡਾਪਟ ਕੀਤਾ ਤਾਂ 5 ਸਾਲ ਉਹ ਸਕੂਲ ਦੇ ਅੰਦਰ ਸਮੇਂ-ਸਮੇਂ ਸੇ ਵਿਜ਼ਿਟ ਵੀ ਕਰੂਗਾ ਔਰ ਜਾ ਕੇ ਬੱਚਿਆਂ ਦੇ ਨਾਲ ਆਪਣਾ ਤਜਰਬਾ ਵੀ ਸਾਂਝਾ ਕਰੂਗਾ ਔਰ ਬੱਚਿਆਂ ਦਾ ਤੇ ਤਜਰਬਾ ਲਾਈਫ ਦਾ ਉਹ ਵੀ ਉਹਦੇ ਨਾਲ ਆਦਾਨ-ਪ੍ਰਦਾਨ ਕਰੂਗਾ ਔਰ ਜੋ ਦੁਨੀਆ ਦੇ ਅੰਦਰ ਵਾਪਰ ਰਿਹਾ ਜੋ ਸੰਸਾਰ ਦੇ ਲੈਵਲ ਤੇ ਕੌਣ ਕਿਹੜੀ ਕਿਹੜੀ ਸਿਸਟਮ ਚੱਲ ਰਿਹਾ ਉਹ ਸਾਰਾ ਕੁਝ ਸਾਂਝਾ ਕਰੂਗਾ ਸੋ ਮੈਂ ਸਮਝਦਾ ਕਿ ਬੱਚਿਆਂ ਦੇ ਅੰਦਰ ਬਹੁਤ ਵੱਡਾ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਤ ਮਿਲੂਗੀ ਸੋ ਇਸ ਤੋਂ ਬਿਨਾ ਅੱਜ ਦੇ ਮੰਤਰੀ ਮੰਡਲ ਦੇ ਅੰਦਰ ਬਹੁਤ ਵੱਡਾ ਫੈਸਲਾ ਇੱਕ ਹੋਰ ਫੈਸਲਾ ਸਰਦਾਰ ਭਗਵੰਤ ਸੇਮਾਨ ਸਰਕਾਰ ਨੇ ਲਿਆਗਾ ਸਾਡੇ ਮਾਈਨਿੰਗ ਮਿਨਿਸਟਰ ਵਰਿੰਦਰ ਗੋਲ ਜੀ ਦੇ ਡਿਪਾਰਟਮੈਂਟ ਵੱਲੋਂ ਅੱਜ ਨਮੀ ਜੜੀ ਮਾਈਨਿੰਗ ਐਂਡ ਕੁਸ਼ਰ ਪਾਲਸੀ ਆ ਜਿਹੜੀ 2022 ਦੀ ਪੰਜਾਬ ਰਾਜ ਮਾਈਨਰ ਮਿਨਰਲ ਨੀਤੀ ਆ ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ ਨੇਗੀ ਆ ਪੰਜਾਬ ਰਾਜ ਮਾਈਨਰ ਮਿਨਰਲ ਜਿਹੜੀ ਪਾਲਸੀ ਆ 2023 ਉਹਦੇ ਅੰਦਰ ਕਾਫੀ ਸਾਰੀਆਂ ਸੋਧਾਂ ਕੀਤੀਆਂ ਰਹੀਆਂ ਮੈਂ ਪਹਿਲਾ ਵਿਰਿੰਦਰ ਗੋਇਲ ਜੀ ਨੂੰ ਕਹੂੰਗਾ ਕਿ ਉਹ ਬਰੀਫ ਕਰਨ ਆਫਟਰ दैट ਮੈਂ ਉਹਨੂੰ ਬਰੀਫ ਕਰੂੰਗਾ ਜਿਹੜਾ ਪਹਿਲਾ ਵਿਰਿੰਦਰ ਗੋਇਲ ਜੀ ਸ਼ਾਰਟ ਚ ਕਰਨਗੇ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਜਿਸ ਤਰ੍ਹਾਂ ਚੀਮਾ ਸਾਹਿਬ ਦੱਸਰੇ ਸੀ ਕਿ ਜਿਹੜੀ ਮਾਈਨਸ ਮਿਨਰਲ ਪਾਲਿਸੀ 2023 ਸੀ ਉਹ ਬੜੀ ਠੀਕ ਚੱਲੀ ਤੇ ਸਮੇਂ ਦੇ ਮੁਤਾਬਕ ਉਸ ਦੇ ਵਿੱਚ ਸੋਧ ਕਰਨ ਦੀ ਲੋੜ ਪਈ ਤਾਂ ਅੱਜ ਉਹਨਾਂ ਸੋਧਾਂ ਨੂੰ ਮੰਤਰੀ ਮੰਡਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪ੍ਰਵਾਨਗੀ ਦਿੱਤੀ ਹੈ ਇਹਨਾਂ ਸੋਧਾਂ ਦਾ ਮਤਲਬ ਇਹਨਾਂ ਦਾ ਉਦੇਸ਼ ਕਿ ਸਭ ਤੋਂ ਵੱਡੀ ਗੱਲ ਇਹ ਸੀ ਡਿਮਾਂਡ ਐਂਡ ਸਪਲਾਈ ਦਾ ਬਹੁਤ ਵੱਡਾ ਫਰਕ ਸੀ ਸੋ ਸਪਲਾਈ ਵਧਾਉਣ ਦੇ ਲਈ ਅਸੀਂ ਇਹਦੇ ਵਿੱਚ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ ਤੇ ਇਲੀਗਲ ਮਾਈਨਿੰਗ ਰੋਕਣ ਦੇ ਲਈ ਤੇ ਕੀਮਤਾਂ ਘਟਣ ਤੇ ਸੂਬੇ ਦਾ ਜਿਹੜਾ ਮਾਲੀਆ ਉਹ ਵਧੇ ਤੇ ਲੋਕਾਂ ਨੂੰ ਸਿੰਪਲ ਤਰੀਕੇ ਦੇ ਨਾਲ ਇਹ ਸਾਰੀ ਗੱਲ ਸਮਝ ਆਵੇ ਅਸੀਂ ਇਸ ਦਾ ਪ੍ਰਬੰਧਨ ਹੈ ਜਿਹੜਾ ਉਹ ਇਸ ਸੌਦਾਂ ਦੇ ਵਿੱਚ ਕੀਤਾ ਹੁਣ ਪਹਿਲਾਂ ਸਾਡੇ ਕੋਲੇ ਸੀ ਪਬਲਿਕ ਮਾਈਨਿੰਗ ਸਾਈਟਸ ਤੇ ਕਮਰਸ਼ੀਅਲ ਮਾਈਨਿੰਗ ਸਾਈਟਸ ਦੋ ਸਾਈਟਸ ਸੀ ਸਾਡੇ ਕੋਲੇ ਪਰ ਹੁਣ ਅਸੀਂ ਇਸ ਦੇ ਵਿੱਚ ਕ੍ਰੈਸ਼ਰ ਮਾਈਨਿੰਗ ਸਾਈਟਸ ਤੇ ਲੈਂਡ ਓਨਰ ਮਾਈਨਿੰਗ ਸਾਈਟਸ ਤੇ ਤੀਜੀ گورਨਮੈਂਟ ਲੈਂਡ ਦੀ ਹੁਣ ਕੀ ਹੋਏਗਾ ਕਿ ਜੋ ਕ੍ਰੈਸ਼ਰ ਮਾਈਨਿੰਗ ਸਾਈਟ ਹੈ ਜਿਨਨੇ ਕ੍ਰੈਸ਼ਰ ਹੋਲਡਰ ਨੇ ਕ੍ਰੈਸ਼ਰ ਮਾਲਕ ਨੇ ਉਹ ਸਾਰੇ ਕ੍ਰੈਸ਼ਰ ਮਾਲਕਾਂ ਕੋਲੇ ਜ਼ਮੀਨਾਂ ਵੀ ਨੇ ਉਹ ਜ਼ਮੀਨਾਂ ਆਪਣੇ ਹਿਸਾਬ ਦੇ ਨਾਲ ਆਪਣੀਆਂ ਜ਼ਮੀਨਾਂ ਜਦ ਆਪ ਜ਼ਮੀਨਾਂ ਲੈ ਲੈਣਗੇ ਉਹ ਜ਼ਮੀਨਾਂ ਦੀ ਅਸੀਂ ਲੀਜ਼ ਉਹਨਾਂ ਨੂੰ ਹੀ ਦੇ ਦੇਾਂਗੇ ਉਹ ਰਾਇਲਟੀ ਸਰਕਾਰ ਨੂੰ ਪੇ ਕਰਨਗੇ ਤੇ ਉਹ ਰਾਇਲਟੀ ਪੇ ਕਰਕੇ ਉਹ ਜਿੰਨਾ ਮਾਲ ਉਥੋਂ ਕੁਆਂਟੀਟੀ ਫਿਕਸ ਕਰਾਂਗੇ ਉਹ ਕੁਆਂਟੀਟੀ ਉਥੋਂ ਚੱਕ ਸਕਣਗੇ ਤੇ ਲੈਂਡ ਓਨਰ ਸੀ ਜਿੱਤੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤਾ ਪਿਆ ਪਰ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਸੀ ਕਿ ਅਸੀਂ ਕੀ ਕਰੀਏ ਕਿਹਨੂੰ ਚੁਕਾਈਏ ਉਹ ਬਾਹਰਲੇ ਠੇਕੇਦਾਰ ਨੂੰ ਚੁਕਾਉਂਦੇ ਨਹੀਂ ਸੀ ਕਿਉਂਕਿ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੇ ਸੀ ਸੋ ਹੁਣ ਇਸ ਸੋਧ ਦੇ ਰਾਹੀਂ ਇਹ ਪ੍ਰਬੰਧਨ ਕੀਤਾ ਹੈ ਕਿ ਲੈਂਡ ਓਨਰ ਹੈ ਜਿਹੜਾ ਉਹ ਲੈਂਡ ਓਨਰ ਖੁਦ ਵੀ ਇਹ ਫੈਸਲਾ ਕਰ ਸਕਦਾ ਹੈ ਕਿ ਮੈਂ ਆਪਣਾ ਰੇਤਾ ਵੇਚਣਾ ਹੈ ਇੱਕ ਗਰੁੱਪ ਦੇ ਵਿੱਚ ਦੇ ਜਾਂ ਕੱਲੇ ਜਿਸ ਤਰ੍ਹਾਂ ਦਾ ਵੀ ਫੈਸਲਾ ਕਰੇਗਾ ਉਹ ਵੀ ਖੁਦ ਆਪਣੀ ਮਾਈਨਿੰਗ ਜਿਹੜੀ ਹੈ ਕਰ ਸਕਦਾ ਹੈ ਬਾਕੀ ਜਿਹੜੀਆਂ ਗਵਰਨਮੈਂਟ ਲੈਂਡਸ ਨੇ ਹੁਣ ਗਵਰਨਮੈਂਟ ਲੈਂਡ ਦੇ ਵਿੱਚ ਕਿਤੇ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ ਕਿਤੇ ਨਜੂਲ ਲਿਖਿਆ ਹੋਇਆ ਹੈ ਤੇ ਕਿਸੇ ਫੋਰੈਸਟ ਲੈਂਡ ਲਿਖਿਆ ਹੋਇਆ ਹੈ ਉਹ ਇੱਕ ਭੰਵਲਪੂਸਾ ਸੀ ਸੋ ਉਸ ਦੇ ਲਈ ਅਸੀਂ ਡਿਪਟੀ ਕਮਿਸ਼ਨਰ ਨੂੰ ਅਥਾਰਾਈਜ਼ ਕੀਤਾ ਹੈ ਕਿ ਉਹਨਾਂ ਜ਼ਮੀਨਾਂ ਦੇ ਉੱਤੇ ਉਹ ਫੈਸਲਾ ਲੈ ਸਕਦੇ ਨੇ ਸੋ ਦੋ ਸਾਈਟਸ ਦੀ ਜਗ੍ਹਾ ਹੁਣ ਪੰਜ ਸਾਈਟਸ ਹੋ ਗਈਆਂ ਤੇ ਮਾਰਕੀਟ ਦੇ ਵਿੱਚ ਓਪਨ ਹੋ ਜਾਣਾ ਹੈ ਗ੍ਰੇਵਲ ਵੀ ਤੇ ਰੇਤਾ ਵੀ ਸੋ ਜਦੋਂ ਮਾਲ ਓਪਨ ਹੋ ਜਾਣਾ ਹੈ ਮਾਲ ਦੀ ਕੁਆਂਟੀਟੀ ਵੱਧ ਜਾਣੀ ਹੈ ਤਾਂ ਰੇਟ ਵੀ ਘਟਣਗੇ ਤੇ ਲੋਕਾਂ ਨੂੰ ਜਿਹੜਾ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ ਉਹ ਵੀ ਦੂਰ ਹੋਣਗੀਆਂ ਤੇ ਬਾਕੀ ਸਾਰਾ ਸਿੰਪਲੀਫਾਈ ਕਰਤਾ ਜਿਹੜੀ ਇਹਦੇ ਵਿੱਚ ਸਭ ਤੋਂ ਵੱਡੀ ਇੱਕ ਪ੍ਰੋਬਲਮ ਸੀ ਕਿ ਈਸੀ এনवायरमेंट ਸਰਟੀਫਿਕੇਟ ਸੀ ਜਿਹੜੀ ਉਹ ਪਹਿਲਾਂ ਗਵਰਨਮੈਂਟ ਲੈ ਕੇ ਦਿੰਦੀ ਸੀ ਤੇ ਹੁਣ ਇਹ ਕਰਤਾ ਕਿ ਖੁਦ ਜਿਹੜੇ ਵੀ ਲੀਸ ਤੇ ਜ਼ਮੀਨ ਲੈਣਗੇ ਜਾਂ ਖੁਦ ਆਫਰ ਕਰਨਗੇ ਉਹ ਖੁਦ ਈਸੀ ਇਹ ਜਿਹੜੀ ਉਹ ਲੈ ਸਕਣਗੇ ਤੇ ਆਪਣਾ ਕੰਮ ਹੈ ਜਿਹੜਾ ਉਹ ਚਲਾ ਸਕਣਗੇ ਹਰ ਅਫੀਸਰ ਦੀ ਡਿਊਟੀ ਫਿਕਸ ਕੀਤੀ ਗਈ ਹੈ ਜ਼ਿੰਮੇਵਾਰੀ ਫਿਕਸ ਕੀਤੀ ਗਈ ਹੈ ਤੇ ਲੋਕਾਂ ਨੂੰ ਵੀ ਇਸ ਤਰ੍ਹਾਂ ਸਿੰਪਲ ਕੀਤਾ ਗਿਆ ਹੈ ਕਿ ਕਿਸੇ ਨੂੰ ਜਿਆਦਾ ਉਲਝਣਬਾਜੀ ਨਾ ਪਵੇ ਸਿੱਧੇ ਤਰੀਕੇ ਦੇ ਨਾਲ ਆਪਣਾ ਕੰਮ ਕਰਨ ਇਹ ਜਿਹੜੀ ਸੋਧਾਂ ਕੀਤੀਆਂ ਗਈਆਂ ਨੇ ਇਹ ਸਾਰੇ ਸਟੇਕ ਹੋਲਡਰਸ ਦੇ ਨਾਲ ਮੀਟਿੰਗਾਂ ਕਰਕੇ ਤੇ ਸਾਰੇ ਜਿੰਨੇ ਮਾਈਨਿੰਗ ਦੇ ਠੇਕੇਦਾਰ ਸੀ ਉਹਨਾਂ ਨਾਲ ਮੀਟਿੰਗਾਂ ਕਰਕੇ ਤੇ ਲੈਂਡ ਓਨਰਸ ਨਾਲ ਮੀਟਿੰਗਾਂ ਕਰਕੇ ਸਾਰਿਆਂ ਨਾਲ ਇਹ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜੀਆਂ ਇਹ ਸੌਦੇ ਨੇ ਉਹ ਕੀਤੇ ਗਏ ਨੇ ਤੇ ਇਸ ਦੇ ਨਾਲ ਜਿਹੜੇ ਠੇਕੇਦਾਰ ਨੇ ਕ੍ਰੈਸ਼ਰ ਓਨਰ ਨੇ ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲਨੀ ਹੈ ਕਿਉਂਕਿ ਉਹਨਾਂ ਦੀ ਬਹੁਤ ਵੱਡੀ ਡਿਮਾਂਡ ਸੀ ਇਹ ਸੋ ਇਸ ਸੈਕਟਰ ਦੇ ਨਾਲ ਮੈਂ ਕਹਿ ਸਕਦਾ ਇਸ ਸਰਕਾਰ ਦੇ ਰੈਵਨਿਊ ਦੇ ਵਿੱਚ ਵੀ ਵੱਡਾ ਵਾਧਾ ਹੋਣਾ ਹੈ ਤੇ ਜਿਹੜੀ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਅਸੀਂ ਟਰਾਂਸਪੇਰੈਂਸੀ ਟਰਾਂਸਪੇਰੈਂਟ ਟੰਕ ਦੇ ਨਾਲ ਸਾਰਾ ਕੰਮ ਕਰਨਾ ਹੈ ਹੁਣ ਟੋਟਲੀ ਟਰਾਂਸਪੇਰੈਂਸੀ ਇਸ ਦੇ ਵਿੱਚ ਰਹੇਗੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ ਹਰ ਕੰਮ ਸਮੂਥਲੀ ਚੱਲਣਗੇ ਤੇ ਲੋਕਾਂ ਨੂੰ ਵੱਡੀ ਰਾਹਤ ਹੈ ਜਿਹੜੀ ਇਹਨਾਂ ਸੋਧਾਂ ਦੇ ਰਹੀ ਉਹ ਮਿਲੇਗੀ ਥੈਂਕ ਯੂ ਧੰਨਵਾਦ ਜਿਸ ਤਰ੍ਹਾਂ ਗੁਹਿਲ ਸਾਹਿਬ ਨੇ ਦੱਸਿਆ ਕਿ ਕ੍ਰਸ਼ਰ ਮਾਈਨਿੰਗ ਸਾਈਟਸ ਆਡੈਂਟੀਫਾਈ ਕਰਨੀਆਂ ਨਹੀਂਆਂ ਅਤੇ ਲੈਂਡ ਓਨਰ ਮਾਈਨਿੰਗ ਸਾਈਟਸ ਦੀ ਗੱਲ ਕੀਤੀ ਆ ਦੋ ਲਮੀਆਂ ਸਾਈਟਸ ਆ ਜਾਣੇ ਗਿਆ ਕੀ ਸੀਗਾ ਕਿ ਇੱਕ ਮਾਲਕ ਜਿਹੜਾ ਉਹਦੇ ਖੇਤ ਦੇ ਅੰਦਰ ਰੇਤਾਗਾ ਜਾਂ ਉਹਦੇ ਖੇਤ ਦੇ ਅੰਦਰ ਗ੍ਰੇਵਲ ਆ ਪਰ ਲੇਕਿਨ ਉੱਥੇ ਉਹ ਕਿਉਂਕਿ ਉਹਦੇ ਕੋਲ ਕ੍ਰਸ਼ਰ ਨਹੀਂ ਸੀਗਾ ਕ੍ਰਸ਼ਰ ਜਿਹੜਾ ਅਸੀਂ ਕਿਸੇ ਹੋਰ ਕੋਲੇ ਸੀਗਾ ਜਾ ਰੇਤ ਕੋਈ ਹੋਰ ਕੱਢਦਾ ਸੀਗਾ ਹੁਣ ਅਸੀਂ ਉਹਦੇ ਲਈ ਰਾਇਲਟੀ ਫਿਕਸ ਕੀਤੀ ਆ ਪਹਿਲਾਂ ਜਿਹੜੀ ਰਾਇਲਟੀ ਸੀ ਉਹ 73 ਪੈਸੇ ਸੀ ਕਯੂਬਿਕ ਫਿਟ ਪਹਿਲਾਂ ਰਾਇਲਟੀ ਸੀ 73 ਪੈਸੇ ਕਯੂਬਿਕ ਫਿਟ ਤੇ ਹੁਣ ਉਹ ਜਿਹੜੀ ਰਾਇਲਟੀ ਆ ਉਹ 3 ਰੁਪਏ 20 ਪੈਸੇ ਕਰ ਰਹੇ ਨੇ 3 ਰੁਪਏ 20 ਪੈਸੇ ਗ੍ਰੇਵਲ ਦੀ ਆ ਤੇ 1.75 3 ਰੁਪਏ 20 ਪੈਸੇ ਗ੍ਰੇਵਲ ਦੀ ਹੋਈ ਆ ਕਯੂਬਿਕ ਫਿਟ ਔਰ 1 ਰੁਪਏ 75 ਪੈਸੇ ਜਿਹੜੀ ਆ ਪੂਰੀ ਉਹ ਰੇਤੇ ਦੀ ਆ ਯਾਨੀ ਪਹਿਲਾਂ ਉਹ 73 ਪੈਸੇ ਸੀ ਦੋਨਾਂ ਦੀ ਹੁਣ ਗ੍ਰੇਵਲ ਦੀ ਕਿੰਨੀ ਹੋ ਗਈ ਸਟੈਂਡਰਡ ਪੈ 20 ਪੈਸੇ ਕਯੂਬਿਕ ਫਿਟ ਅਤੇ ਰੇਤੇ ਦੀ ਜਿਹੜੀ ਆ ਉਹ 1 ਰੁਪਿਆ 75 ਪੈਸੇ ਸੋ ਇਹ ਵੱਡੀ ਜਿਹੜੀ ਚੇਂਜ ਹੋਈ ਆ ਇਹਦੇ ਨਾਲ ਮੈਂ ਸਮਝਦਾ ਜਿੱਤੇ ਜਿਸ ਤਰ੍ਹਾਂ ਗੁਲਬੀ ਸਾਬ ਲੈ ਕੇ ਆ ਕੇ ਪੰਜਾਬ ਦਾ ਰੈਵਨਿਊ ਵਧੂਗਾ ਔਰ ਉਹਦੇ ਨਾਲ ਜਿਹੜਾ ਲੈਂਡ ਓਨਰ ਆ ਉਹ ਆਪਣੀ ਜ਼ਮੀਨ ਕਰੇ ਸਰ ਮਾਲਕ ਨੂੰ ਲੀਸ ਤੇ ਦੇ ਸਕਦਾਗਾ ਔਰ ਖੁਦ ਉਹ ਐਨਓਸੀ ਲੈ ਸਕਦਾਗਾ ਖੁਦ ਐਨਓਸੀ ਲੈ ਕੇ ਅਬਦਾ ਕੰਮ ਕਰ ਸਕਦਾਗਾ ਇਸੇ ਤਰੀਕੇ ਜੇਕਰ ਜ਼ਮੀਨ ਜਿਹੜੀ ਆ ਉਹ ਪੰਚਾਇਤ ਦੀ ਆ ਪੰਚਾਇਤ ਦੀ ਆ ਜਾਂ ਸਰਕਾਰ ਦੀ ਜ਼ਮੀਨ ਆ ਉਸ ਸਰਕਾਰ ਦੀ ਜਾਂ ਪੰਚਾਇਤ ਦੀ ਜ਼ਮੀਨ ਦੇ ਉੱਤੇ ਡਿਪਟੀ ਕਮਿਸ਼ਨਰ ਸਾਹਿਬ ਜਿਹੜਾਗਾ ਉਹ ਇਹ ਸਾਈਟ ਨੂੰ ਚਲਾ ਸਕਦਾਗਾ ਔਰ ਸਾਈਟ ਨੂੰ ਜਿਹੜਾ ਉਹ ਲੀਸ ਤੇ ਦੇ ਸਕਦਾਗਾ ਅੱਗੇ ਪਾਲਿਸੀ ਦੇ ਵਿਸੋਧਾ ਨਹੀਂ ਸੀਗੀਆਂ ਇਸੇ ਕਰਕੇ ਕਈ ਜਗ੍ਹਾ ਤੇ ਗੈਰ ਕਾਨੂੰਨੀ ਮਾਈਨਿੰਗ ਹੋਣ ਦੀਆਂ ਖਬਰਾਂ ਆਉਂਦੀਆਂ ਸੀਗੀਆਂ ਸੋ ਬਿਲਕੁਲ ਗੈਰ ਕਾਨੂੰਨੀ ਮਾਈਨਿੰਗ ਨੂੰ ਖਤਮ ਕਰਨ ਦੇ ਲਈ ਲੀਗਲ ਮਾਈਨਿੰਗ ਨੂੰ ਹੋਰ ਸਟਰੈਂਥਨਿੰਗ ਕਰਨ ਦੇ ਲਈ ਹੋਰ ਮਜ਼ਬੂਤ ਕਰਨ ਦੇ ਲਈ ਔਰ ਕੀਮਤਾਂ ਘਟਾਉਣ ਦੇ ਲਈ ਔਰ ਪੰਜਾਬ ਚ ਭ੍ਰਿਸ਼ਟਾਚਾਰ ਜਿਹੜਾ ਸੀ ਉਹਨੂੰ ਜੜ ਤੋਂ ਖਤਮ ਕਰਨ ਲਈ ਇਹ ਜਿਹੜੀ ਹੈ ਲੰਮੀ ਐਮੈਂਡਮੈਂਟ ਜਿਹੜੀ ਹੈ ਸੋਧ ਇਸ ਪਾਲਿਸੀ ਚ ਕੀਤੀ ਗਈ ਆ ਔਰ ਇਹਦੇ ਨਾਲ ਜਿਹੜੀ ਬਨੋਪਲੀ ਸੀ ਕੁਝ ਬੰਦਿਆਂ ਦੀ ਉਹ ਵੀ ਖਤਮ ਹੋ ਜੂ ਹੁਣ ਇਹ ਆ ਕਿ ਜਿਹੜਾ ਕ੍ਰਸ਼ਰ ਵਾਲਾਗਾ ਜੇਕਰ ਉਹ ਆਪ ਉਹਨਾਂ ਦਾ ਜੇ ਕ੍ਰਸ਼ਰ ਵਾਲਾ ਆਪ ਉਹਨਾਂ ਦਾ ਜ਼ਮੀਨ ਦਾ ਤੋ ਆਪਦੀ ਐਨਓਸੀ ਲੈ ਕੇ ਸਾਨੂੰ ਰਾਇਲਟੀ ਦੇ ਦੂ ਮੰਨ ਲਓ ਉਹਦੇ ਉਹਦੇ ਖੇਤ ਦੇ ਅੰਦਰੋਂ ਜਾਂ ਉਹਦੀ ਸਾਈਡ ਦੇ ਅੰਦਰੋਂ 50 50 ਕਯੂਬਿਕ ਫਿਟ ਰੇਤਾ ਨਿਕਲਣਾ ਆ ਉਹ ਸਾਨੂੰ ਰਾਇਲਟੀ ਜਿਹੜੀ ਆ ਉਹ 50 ਕਯੂਬਿਕ ਫਿਟ ਦੀ 100% ਪੇ ਕਰੂਗਾ ਸਰਕਾਰ ਨੂੰ ਔਰ ਉਸ ਬਾਅਦ ਕੀ ਹੋਊਗਾ ਉਹ ਕੱਡੇ ਚਾਹ 45 ਚਾ 50 ਜਿੰਨਾ ਮਰਜ਼ੀ ਕੱਢੇ ਪਰ ਲੇਕਰ ਉਹ ਸਾਨੂੰ 100% ਜਿਹੜਾ ਮਾਲ ਉਹਦੇ ਖੇਤ ਦੇ ਅੰਦਰ ਉਹਦੀ ਸਾਈਡ ਦੇ ਅੰਦਰ ਪਿਆਗਾ ਉਹਦੀ ਰਾਇਲਟੀ ਦੇਊਗਾ ਤਾਂ ਫੇਰ ਉਹ ਕਰ ਸਕਦਾਗਾ ਉਹ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਕ੍ਰਸ਼ਰ ਤੇ ਵੀ ਕੀਤਾਗਾ ਕਿ ਜੇਕਰ ਉਹ ਆਪਣਾ ਮਾਲ ਖੇਤ ਚੋਂ ਲਿਆ ਕੇ ਸਾਈਡ ਤੋਂ ਲਿਆ ਕੇ ਕ੍ਰਸ਼ ਕਰਦਾਗਾ ਕ੍ਰਸ਼ ਕਰ ਉਹਦੇ ਬਾਅਦ ਕੀ ਹੁੰਦਾ ਮਾਲ ਉਹਨੇ ਚੱਕਿਆ 50 ਕਿਊਬਿਕ ਫਿਟ ਅਪ ਦੇਖਿਓ ਜੋ ਜਬ ਦੀ ਸਾਈਡ ਤੋਂ ਮਾਲ 50 ਕਿਊਬਿਕ ਫਿਟ ਚੱਕਿਆ ਔਰ ਉਸ ਤੋਂ ਬਾਅਦ ਕ੍ਰਸ਼ਰ ਤੱਕ ਪਹੁੰਚਦਾ ਪਹੁੰਚਦਾ 60 ਹੋ ਗਿਆ 70 ਹੋ ਗਿਆ ਇਹ ਵੀ ਅਸੀਂ ਆਇਡੈਂਟੀਫਾਈ ਕਰਾਂਗੇ ਇਹਨੂੰ ਅਸੀਂ ਸਾਡੇ ਬਿਜਲੀ ਸੈਕਟਰ ਨਾਲ ਜੋੜਿਆਗਾ ਕਿ ਉਹਦੀ ਜਿਹੜਾ ਕ੍ਰਸ਼ਰ ਆਗਾ ਉਹਦੇ ਅੰਦਰ ਬਿਜਲੀ ਦੀ ਕਿੰਨੀ ਕੰਜ਼ਮਪਸ਼ਨ ਹੋਈ ਆ ਯਾਨੀ ਕਿ ਬਿਲਕੁਲ 100% 100% ਜਿਹੜੀ ਆ ਉਹ ਟਰਾਂਸਪੇਰੈਂਸੀ ਆ ਗਈ ਕਿ ਕਿਤੇ ਵੀ ਜੇਕਰ ਉਹ ਖੇਤ ਚੋਂ ਚੱਕ ਕੇ ਲੈ ਜੇਦਾ 50 ਡੂਗ ਜਾ ਕੇ ਉਹਦੇ ਖੇਤ ਅਕਸ਼ਰ ਤੱਕ 60 ਹੋ ਗਿਆ 70 ਹੋ ਗਿਆ ਤਾਂ ਇਹ ਨਹੀਂ ਕਹਿ ਸਕਦਾ ਤਾਂ ਪਤਾ ਲੱਗੂਗਾ ਸਾਡੇ ਕੋਲੇ ਕਿਤੋਂ ਹੋਰ ਲੈ ਕੇ ਆਇਆ ਗਿਆ ਤਾਂ ਚੋਰੀ ਰੋਕਣ ਦੇ ਲਈ ਮੈਂ ਸਮਝਦਾ ਹੈ ਬਹੁਤ ਵੱਡਾ ਸਾਰਥਿਕ ਸਟੈਪ ਜਿਹੜਾ ਪੋਜ਼ਿਟਿਵ ਸਟੈਪ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਚੁੱਕਿਆਗਾ ਸੋ ਇਹ ਤਿੰਨ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇਗੇ ਸੋ ਕਹਿਣ ਦਾ ਪਾਪ ਕਿ ਮਾਈਨਿੰਗ ਨਮੀ ਜਿਹੜੀ ਐਮੈਂਡੇਡ ਪਾਲਿਸੀ ਆ ਇਹਦੇ ਆਉਣ ਦੇ ਨਾਲ ਕੱਚੇ ਮਾਲ ਦੀ ਸਪਲਾਈ ਵਧ ਜੂਗੀ ਜਦੋਂ ਕੱਚੇ ਮਾਲ ਦੀ ਸਪਲਾਈ ਵਧ ਗਈ ਤਾਂ ਵੀ ਡੇਢ ਦੀਆਂ ਕਈ ਵਾਰ ਕਾਸਟ ਜਿਹੜਾ ਜ਼ਿਆਦਾ ਹੋ ਜਾਂਦੀ ਸੀ ਉਹ ਘਟ ਜਾਣਗੀਆ ਔਰ ਗੈਰ ਕਾਨੂੰਨੀ ਮਾਈਨਿੰਗ ਜਿਹੜੀਆ ਉਹ 100% ਖਤਮ ਹੋਊਗੀ ਲੀਗਲ ਮਾਈਨਿੰਗ ਜਿਹੜੀਆ ਹੋਊਗੀ ਭ੍ਰਿਸ਼ਟਾਚਾਰ ਜਿਹੜਾ ਉਹ ਖਤਮ ਹੋਊਗਾ ਔਰ ਕੀਮਤਾਂ ਘਟਣਗੀਆਂ ਔਰ ਸੂਬੇ ਦਾ ਮਾਲੀਆ ਜਿਹੜਾ ਉਹ ਵਧੂਗਾ ਜਿਹੜੀ ਮੋਨੋਪੋਲੀ ਜਿਹੜੀ ਮੋਨੋਪੋਲੀ ਕਿਤੇ ਨਾ ਕਿਤੇ ਕੁਝ ਕੁ ਬੰਦਿਆਂ ਦੇ ਜ਼ਾਰੇਦਾਰੀ ਜਿਹਨੂੰ ਆਪਾਂ ਕਹਿੰਦੇ ਨੇ ਮੋਨੋਪੋਲੀ ਪੈਦਾ ਹੋ ਜਾਂਦੀ ਸੀ ਉਹ ਮੋਨੋਪੋਲੀ ਜਿਹੜੀ ਟੋਟਲ ਖਤਮ ਹੋ ਜੂ ਔਰ ਕਈ ਵਾਰ ਸੀ ਕਿ ਜਿਹੜਾ ਸਾਡਾ ਗੁਆਂਡੀ ਸੂਬਾ ਦਾ ਗੁਆਂਡੀ ਸੂਬਿਆਂ ਤੋਂ ਮਾਈਨਿੰਗ ਹੁੰਦੀ ਸੀਗੀ ਗ ਉਹ ਪੰਜਾਬ ਤੋਂ ਜਾਂਦਾ ਸੀਗਾ ਔਰ ਬਾਹਰਲੇ ਸੂਬਿਆਂ ਤੋਂ ਮਾਲ ਬਿਲਕੁਲ ਹੀ ਆਊਗਾ ਕਿਉਂਕਿ ਅਸੀਂ ਇਸ ਪਾਲਿਸੀ ਦੇ ਅੰਦਰ ਬਾਹਰਲੇ ਸੂਬਿਆਂ ਦੀ ਪਾਲਿਸੀ ਚਾ ਉਹ ਬਾਦਚਲ ਦੀ ਹੈ ਚ ਹਰਿਆਣਾ ਦੀ ਆਦਰ ਸਟੇਟਸ ਦੀ ਜਿਹੜੀ ਪਾਲਿਸੀ ਆ ਉਹਨੂੰ ਵੀ ਅਸੀਂ ਕਨਸਿਡਰ ਕਰਕੇ ਉਹ ਸਾਰੀ ਪਾਲਿਸੀ ਬਣਾਈ ਹੈ ਤਾਂ ਕਿ ਟੋਟਲੀ ਜੜੀਆ ਉਹ ਟਰਾਂਸਪੇਰੈਂਸੀ 100% ਹੋ ਸਕੇ ਥੈਂਕ ਯੂ ਜੀ ਸਰ ਆਪਸ਼ਨ ਜਿਹੜੀ ਹੈਗੀ ਆ ਕਦੋਂ ਹੋਏਗੀ ਜੀ ਇਹ ਸ਼ੋਕ ਜਿਹੜੇ ਪਹਿਲਾਂ ਜਿਹੜੇ ਹੈਗੇ ਗੈਰਕਾਨੂੰਨੀ ਜਿਵੇਂ ਤੁਸੀਂ ਦੱਸਿਆ ਸੀ ਪਾਲਿਸੀ ਬਣਾਈ ਆ ਇਹ ਗੈਰਕਾਨੂੰਨੀ ਚੱਲਦੀ ਸੀ ਖੇਤਾਂ ਤੋਂ ਜਿਹੜੀ ਫਾਈਨਡਿੰਗ ਸੀ ਤੇ ਤੇਦੀ ਲੋਕ